ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਮੌਸਮ ਥੋੜਾ ਜਿਹਾ ਹਨੇਰੀ ਜੀ ਵਾਲਾ ਹੋਇਆ ਪਿਆ ਗਾ ਤੇ ਸ਼ਾਮ ਦੇ ਵੱਜ ਗਏ ਸਾਢੇ ਪੰਜ ਤੇ ਬੱਦਲਵਾਈ ਜੀ ਲੱਗਦੀ ਹੈ, ਨਾ ਇਹ ਹਨੇਰੀ ਲੱਗਦੀ ਹੈ। ਮੌਸਮ ਥੋੜੀ ਜਿਹੀ ਤਬਦੀਲੀ ਹੋਈ ਪਈ ਹੈ ਮੌਸਮ 'ਚ। ਕਈ ਥਾਵੇਂ ਤਾਂ ਹਨੇਰੀ ਆ ਵੀ ਗਈ ਕਹਿੰਦੇ, ਤੇ ਸਾਡੇ ਵੀ ਚਾਂਸ ਜੇ ਬਣੇ ਲੱਗਦੇ। ਆਪਾਂ ਹੁਣ ਜੀ ਤਿਆਰ ਹੋ ਕੇ ਚੱਲੇ ਆਂ ਬਾੜੀ 'ਚ। ਆਪਣੇ ਅਖੰਡ ਪਾਠ ਸਾਹਿਬ ਖੁੱਲੇ ਹੋਏ ਨੇ। ਆਪਾਂ ਸਵੇਰੇ ਵੀ ਗਏ ਤੇ ਹੁਣ ਆਪਾਂ ਸ਼ਾਮ ਨੂੰ ਜਾਂਦੇ ਹਾਂ ਜੀ। ਇਹ ਦੂਜਾ ਪਾਰਟ ਆ ਵੀਡੀਓ ਦਾ। ਤੇ ਉੱਥੇ ਸੇਵਾ ਕਰਦੇ ਹਾਂ, ਜਿੰਨੀ ਕੁ ਹੋ ਸਕੂਗੀ ਉਨੀ ਕੁ ਕਰਦੇ ਹਾਂ ਜੀ। ਤੇ ਸਾਡਾ ਸਾਰਾ ਗਵਾੜ ਹੀ ਜਾਂਦਾ ਜੀ ਸੇਵਾ ਕਰਨ। ਬਾਬਾ ਜੀ ਬਹੁਤ ਕਰਨੀ ਵਾਲੇ ਸੀ, ਉਹਨਾਂ ਨੇ ਬਹੁਤ ਚਿਰ ਤਪੱਸਿਆ ਕੀਤੀ ਹੈ ਇਸ ਸਥਾਨ ਤੇ ਰਹਿ ਕੇ ਬਾੜੀ 'ਚ। ਚਾਲੀ ਸਾਲ ਦੇ ਤਕਰੀਬਨ ਰਹੇ ਨੇ ਉਹ ਬਾੜੀ ਦੇ ਵਿੱਚ। ਤੇ ਜਦੋਂ ਕਿਸੇ ਦਾ ਨਿੱਕਾ ਨਿਆਣਾ ਢਿੱਲਾ ਹੋ ਜਾਂਦਾ ਸੀ ਜਾਂ ਕੋਈ ਡੰਗਰ ਪਸ਼ੂ, ਤਾਂ ਬਾਬਾ ਜੀ ਕੋਲ ਚਲੇ ਜਾਂਦੇ ਸੀ, ਜਾਂ ਕਿਸੇ ਦੇ ਘਰੇ ਢਿੱਲ ਮੱਠ ਹੁੰਦੀ ਸੀ ਕਹਿੰਦੇ। ਬਜ਼ੁਰਗ ਦੱਸਦੇ ਆ ਗੱਲਾਂ ਜੀ, ਆਪਾਂ ਨੂੰ ਤਾਂ ਪਤਾ ਨਹੀਂ ਹੈਗਾ। ਵੀ ਇੱਥੋਂ ਪਾਣੀ ਦੇ ਦਿੰਦੇ ਸੀ ਬਾਬਾ ਜੀ ਜਲ ਕਰਕੇ ਤੇ ਠੀਕ ਹੋ ਜਾਂਦੇ ਸੀ। ਹੁਣ ਵੀ ਅੱਜ ਉੱਥੋਂ ਧੂਣੇ ਦੀ ਰਾਖ ਲਿਆ ਕੇ ਘਰਾਂ ਵਿੱਚ ਵਰਤੀ ਜਾਂਦੀ ਹੈ ਜੀ। ਬਾਬਾ ਜੀ ਦਾ ਧੂਣਾ ਚੱਲਦਾ ਚੌਵੀ ਘੰਟੇ, ਪਾਥੀਆਂ ਲੱਗੀ ਰਹਿੰਦੀ ਹੈ ਧੂਣੇ ਦੇ ਵਿੱਚ। ਤੇ ਜਦੋਂ ਵੀ ਕਿਸੇ ਦੇ ਘਰੇ ਕੋਈ ਦੁੱਖ ਤਕਲੀਫ ਹੁੰਦੀ ਹੈ, ਲੋਕਾਂ ਨੂੰ ਇੰਨੀ ਸਰਦਾ ਜੀ ਸਾਰਿਆਂ ਨੂੰ, ਤੇ ਉੱਥੋਂ ਲਿਆ ਕੇ ਰਾਖ ਭਭੂਤੀ ਲਾਉਂਦੇ ਆ ਤੇ ਬਹੁਤ ਹੀ ਸਰਦਾ ਸਾਰਿਆਂ ਨੂੰ ਉੱਥੇ, ਸਾਡੇ ਅਗਵਾੜ ਨੂੰ ਤੇ ਹੋਰ ਬਾਹਰਲੇ ਲੋਕਾਂ ਨੂੰ ਵੀ ਆਉਂਦੇ ਜੀ ਸਾਰੇ। ਜੇ ਕਿਸੇ 'ਚ ਕੋਈ ਕਰਨੀ ਹੁੰਦੀ ਹੈ ਤਾਂਹੀਓ ਉਹਨਾਂ ਦੇ ਮੇਲੇ ਲੱਗਦੇ ਜੀ, ਆਪਣੇ ਵਰਗਿਆਂ ਨੂੰ ਕੌਣ ਯਾਦ ਕਰਦਾ। ਤੇ ਮੜੀਆਂ ਦੇ ਮੇਲੇ ਉਹਨਾਂ ਤੇ ਲੱਗਦੇ ਆ, ਪਰ ਆਪਣੇ ਵਰਗਿਆਂ ਨੂੰ ਕੋਈ ਯਾਦ ਨਹੀਂ ਕਰਦਾ ਭੋਗ ਤੋਂ ਮਗਰੋਂ। ਇਹ ਵੀ ਕਲਾ ਕਿਸੇ 'ਚ ਹੀ ਹੁੰਦੀ ਹੈ ਜੀ, ਭਗਤੀ ਜੀ ਸ਼ਕਤੀ ਆ। ਉਹਨਾਂ ਨੇ ਇੰਨੀ ਤਪੱਸਿਆ ਕੀਤੀ, ਆਪਣੇ ਅਗਵਾੜ ਨੂੰ ਤਾਰਿਆ, ਤਾਂਹੀਓ ਅਗਵਾੜ ਦਾ ਇੰਨਾ ਭਰੋਸਾ ਬਣਿਆ ਹੋਇਆ ਬਾੜੀ ਤੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਦਰਸ਼ਨ ਬਾੜੀ ਦੇ ਨਾਲੇ, ਤੇ ਆਪਾਂ ਹੁਣ ਤੁਹਾਨੂੰ ਘਰ ਦਾ ਆਪਣਾ ਵਿਊ ਦਿਖਾ ਦਈਏ। ਹਰੇ ਬਾਈ ਵਧੀਆ ਲੱਗਦੀ ਹੈ ਜੀ ਇਸ ਤਰ੍ਹਾਂ। ਥੋੜਾ ਜਿਹਾ ਮੌਸਮ ਦਿਖਾ ਦਈਏ ਤੁਹਾਨੂੰ, ਫਿਰ ਆਪਾਂ ਚੱਲਦੇ ਹਾਂ ਬਾੜੀ ਦੇ ਵਿੱਚ।
ਜਦੋਂ ਸਾਰਾ ਨਗਰ ਇਕੱਠਾ ਹੋ ਕੇ ਇਸ ਤਰ੍ਹਾਂ ਸੇਵਾ ਕਰਦੇ ਜੀ, ਬਹੁਤ ਵਧੀਆ ਲੱਗਦਾ ਸੇਵਾ ਕਰਨਾ। ਕੋਈ ਥੋੜ੍ਹੀ ਕਰਦਾ, ਕੋਈ ਬਾਹਲੀ ਕਰਦਾ, ਜਿੰਨੀ ਕੁ ਸਰਦਾ ਉਨੀ ਕੁ ਕਰਦਾ, ਕੋਈ ਕਿਸੇ ਨਾਲ ਧੱਕਾ ਨਹੀਂ ਹੈਗਾ। ਤੇ ਮੈਂ ਹੋ ਗਈ ਥੋੜ੍ਹਾ ਜਿਹਾ ਲੇਟ ਜਾਣ ਤੋਂ, ਕਿਉਂਕਿ ਕੰਮਕਾਰ ਆਪਣੇ ਇਹੋ ਜਿਹੇ ਹੋ ਜਾਂਦੇ ਜੀ ਘਰਾਂ 'ਚ। ਚਲੋ ਜੀ, ਆਪਾਂ ਵੀ ਹੁਣ ਚੱਲਦੇ ਆਂਗੇ ਤੇ ਤੁਹਾਨੂੰ ਦਿਖਾਉਣੇ ਆ ਬਾੜੀ ਹੁਣ ਫੇਰ ਸ਼ਾਮ ਨੂੰ। ਲਓ ਜੀ, ਆ ਬਾਬਾ ਜੀ ਦਾ ਧੂਣਾ ਜਿਹੜਾ ਚੌਵੀ ਘੰਟੇ ਤਪਦਾ ਗਾ, ਧੂਣਾ ਚੱਲਦਾ ਰਹਿੰਦਾ ਗਾ। ਤੇ ਇੱਧਰ ਸੰਗਤ ਲੰਗਰ ਛਕ ਰਹੀ ਹੈ ਤੇ ਮੇਰੀਆਂ ਸਹੇਲੀਆਂ ਬੈਠੀਆਂ ਨੇ, ਲੰਗਰ ਛਕ ਰਹੀਆਂ ਨੇ। ਤੇ ਸਾਰੇ ਬੱਚੇ ਵੀ ਬਹੁਤ ਸਰਧਾ ਨਾਲ ਸੇਵਾ ਕਰਦੇ ਆ। ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਤੁਸੀਂ ਵੀ ਟੇਕੋ ਮੱਥਾ। ਤੇ ਬਾਬਾ ਸੋਹਣ ਦਾਸ ਦਾ ਧੂਣਾ ਤੁਹਾਨੂੰ ਦਿਖਾਤਾ ਮੈਂ ਜੀ। ਇੱਧਰ ਦੇਖੋ ਬੱਚੇ ਕਿੰਨੀ ਸਰਧਾ ਨਾਲ ਸੇਵਾ ਕਰ ਰਹੇ ਨੇ। ਸਾਰਿਆਂ ਨੂੰ ਹੀ ਬਹੁਤ ਦਿਲਚਸਪੀ ਹੈ ਇਸ ਸਥਾਨ ਨਾਲ ਤੇ ਸਭ ਆਪੋ ਆਪਣੇ ਕੰਮ ਕਰ ਰਹੇ ਨੇ, ਡਿਊਟੀਆਂ ਸੰਭਾਲ ਰਹੇ ਨੇ। ਆ ਮੇਰੀਆਂ ਸਹੇਲੀਆਂ ਕਹਿੰਦੀਆਂ ਤੂੰ ਇੰਨੀ ਲੇਟ ਹੋ ਗਈ। ਮੈਂ ਆਖਿਆ ਮੇਰੇ ਬੇਟੇ ਦਾ ਫੋਨ ਆ ਗਿਆ ਸੀ, ਇਸ ਕਰਕੇ ਮੈਂ ਲੇਟ ਹੋ ਗਈ। ਚਲੋ ਮੈਨੂੰ ਕਹਿੰਦੀ ਹੁਣ ਤੁਸੀਂ ਪ੍ਰਸਾਦੇ ਛਕ ਲਓ ਤੇ ਰੋਟੀਆਂ ਤਾਂ ਪੱਕ ਗਈਆਂ ਪ੍ਰਸਾਦੇ। ਚਲੋ ਜੀ, ਮੈਂ ਆਖਿਆ ਹਾਜ਼ਰੀ ਆਪਾਂ ਲਾ ਦਿੰਦੇ ਹਾਂ। ਫਿਰ ਅਸੀਂ ਥੋੜ੍ਹੀ ਜਿਹੀ ਮੈਂ ਭਾਂਡਿਆਂ ਦੀ ਸੇਵਾ ਕਰ ਲਈ ਸੀ, ਰੋਟੀਆਂ ਮੇਰੇ ਜਾਂਦੀ ਨੂੰ ਪ੍ਰਸਾਦੇ ਬਣ ਗਏ ਸੀ। ਕੋਈ ਵੀ ਸੇਵਾ ਹੋਈ ਜਿੰਨੀ ਕੁ ਹੋ ਸਕਦੀ ਹੈ ਜੀ, ਉਨੀ ਕੁ ਹੀ ਕਰਨੀ ਚਾਹੀਦੀ ਹੈ। ਤੇ ਇੱਧਰ ਮੈਂ ਤਵੀ ਵਾਲੀਆਂ ਭੈਣਾਂ ਨੂੰ ਵੀਡੀਓ ਵਿੱਚ ਕੈਚ ਕੀਤਾ ਜੀ, ਇਹ ਵੀ ਆਪਣੀਆਂ ਮਾਮੀਆਂ ਲੱਗਦੀਆਂ ਨੇ ਤੇ ਆਪਾਂ ਵੀ ਇਹਨਾਂ ਨਾਲ ਬਹਿ ਕੇ ਵੀਡੀਓ ਬਣਵਾਈ ਹੈਗੀ। ਤੇ ਬਸ ਥੋੜ੍ਹੇ ਜਿਹੇ ਪ੍ਰਸਾਦੇ ਰਹਿੰਦੇ ਸੀ ਲਾਹੁਣ ਵਾਲੇ। ਥੋੜ੍ਹੇ ਥੋੜ੍ਹੇ ਨਾਲ ਹੀ ਤਿਲ ਤਿਲ ਨਹੀਂ ਸਮੁੰਦਰ ਭਰ ਜਾਂਦਾ ਜੀ, ਕੋਈ ਇਕੱਲਾ ਕੁਛ ਨਹੀਂ ਕਰ ਸਕਦਾ। ਤੇ ਇੱਧਰ ਜਿਹੜੀਆਂ ਭੈਣਾਂ ਕੁਛ ਮਾਮੀ ਉਰੀਆਂ, ਨਾਨੀ ਉਰੀਆਂ ਸਾਡੀਆਂ ਬੈਠੀਆਂ ਸੀ, ਕਿਉਂਕਿ ਬਦਲ ਬਦਲ ਕੇ ਰੋਟੀ ਲੱਗਦੇ ਆ, ਫਿਰ ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ ਤੇ ਦਮ ਲੈ ਲੈ ਕੇ ਰੋਟੀ ਲੱਗ ਜਾਂਦੀਆਂ ਨੇ ਤੇ ਇੱਕ ਦੂਜੀ ਨੂੰ ਵਾਰੀ ਦਵਾ ਦਿੰਦੀਆਂ ਨੇ।
ਵੈਰ ਵਿਰੋਧ ਤੋਂ ਉੱਪਰ ਉੱਠ ਕੇ ਜੀ ਇਸ ਸਥਾਨ ਤੇ ਸਾਰੇ ਸੇਵਾ ਕਰਦੇ ਆ। ਅਸੀਂ ਹੁਣ ਗੱਲਾਂ ਬਾਤਾਂ ਕਰਦੇ ਹਾਂ ਇੱਥੇ ਬੈਠ ਕੇ, ਨਾਲੇ ਬਾਣੀ ਸੁਣਦੇ ਹਾਂ, ਪਾਠ ਚੱਲੀ ਜਾਂਦਾ ਜੀ। ਬਹਾਨੇ ਨਾਲ ਜਾਇਆ ਜਾਂਦਾ ਜੀ, ਊਂ ਆਪਾਂ ਘਰਾਂ 'ਚੋਂ ਨਹੀਂ ਨਿਕਲਦੇ। ਇਹ ਵੀ ਬਾਬੇ ਦੀ ਕਿਰਪਾ ਸਾਡੇ ਅਗਵਾੜ ਤੇ, ਜਿਹੜੇ ਅਸੀਂ ਐਂ ਹਰ ਸਾਲ ਇਕੱਠੇ ਹੋ ਜਾਂਦੇ ਹਾਂ। ਦੇਖੋ ਜੀ ਤੁਸੀਂ ਵੀ, ਆ ਨਾਨੀ ਹੋਰਾਂ ਦੀ ਮੈਂ ਫੋਟੋ ਲੈਤੀ ਹੈ। ਇੱਧਰ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ। ਇਹ ਸਾਡੀ ਮਾਮੀ ਹੋਰੀਆਂ ਸੇਵਾ ਕਰ ਰਹੀਆਂ ਨੇ, ਮੈਂ ਵੀ ਇਹਨਾਂ ਦੇ ਨਾਲ ਇੱਥੇ ਕਰਵਾਈ ਹੈ ਸੇਵਾ। ਤੇ ਪਹਿਲਾਂ ਮੈਂ ਇਹਨਾਂ ਦੀ ਵੀਡੀਓ ਬਣਾਈ ਹੈ, ਮੈਂ ਕਿਹਾ ਮੈਂ ਬਾਅਦ 'ਚ ਫਿਰ ਤੁਹਾਡੇ ਨਾਲ ਸੇਵਾ ਕਰਾਉਂਗੀ। ਨਾਲ ਹੁੰਦੇ ਸੰਗਤ ਲੰਗਰ ਛਕੀ ਜਾ ਰਹੀ ਹੈ। ਆ ਹੁਣ ਆਉਣੇ ਜੀ ਅਸੀਂ ਘਰ ਨੂੰ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮੈਂ ਤੇ ਮਾਮੀ ਆਉਣੇ ਆ, ਸਾਨੂੰ ਹਨੇਰਾ ਹੋ ਗਿਆ ਸੀ ਆਉਂਦੀਆਂ ਨੂੰ। ਕੋਈ ਡਰ ਨਹੀਂ ਹੈਗਾ ਜੀ ਆਪਣੇ ਅਗਵਾੜ 'ਚ ਇਸ ਤਰ੍ਹਾਂ ਹਨੇਰੇ ਸਵੇਰੇ ਦਾ। ਚਲੋ ਜੀ, ਹੁਣ ਆਪਾਂ ਆ ਗਏ ਘਰੇ ਤੇ ਮੈਂ ਤੇ ਪ੍ਰਧਾਨ ਜੀ ਪ੍ਰਸਾਦਾ ਉੱਥੇ ਛਕਿਆ ਏ ਤੇ ਆਕਾਸ਼ ਦੀ ਰੋਟੀ ਹੁਣ ਮੈਂ ਬਣਾਉਂਗੀ ਘਰੇ, ਆਕਾਸ਼ ਨਹੀਂ ਗਿਆ। ਤੇ ਚਲੋ ਜੀ, ਹੁਣ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਤੁਹਾਨੂੰ ਫੇਰ ਦਿਖਾਵਾਂਗੇ ਬਾੜੀ 'ਚ ਪ੍ਰੋਗਰਾਮ, ਅਖੰਡ ਪਾਠ ਦੇ ਭੋਗ। ਤੇ ਕੱਲ੍ਹ ਨੂੰ ਵੀ ਆਪਾਂ ਜਾਵਾਂਗੇ। ਜਿਵੇਂ ਜਿਵੇਂ ਆਪਾਂ ਜਾਵਾਂਗੇ ਉਸ ਤਰ੍ਹਾਂ ਤੁਹਾਨੂੰ ਬਲੌਗ ਦਿਖਾਉਂਦੇ ਰਹਾਂਗੇ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਸਾਡੀਆਂ ਵੀਡੀਓ, ਤੇ ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਜੋ ਵੀ ਫੈਮਿਲੀ ਜੁੜੀ ਹੈ ਆਪਣੇ ਨਾਲ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਆਪਾਂ ਹੁਣ ਥੋੜ੍ਹਾ ਜਿਹਾ ਲੇਟ ਜੇ ਗਏ ਕਿਉਂਕਿ ਢੂਹੀ ਦੁਖਣ ਲੱਗ ਜਾਂਦੀ ਹੈ, ਬੈਠ ਨਹੀਂ ਸਕਦੇ ਇੰਨਾ ਚਿਰ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤਾਂ ਹੀ ਮੇਰਾ ਵਾਚ ਟਾਈਮ ਪੂਰਾ ਹੋ ਸਕੂ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ। ਆਪਾਂ ਨੂੰ ਬਹੁਤ ਹੀ ਵਧੀਆ ਫੈਮਿਲੀ ਮਿਲੀ ਹੈ ਜੀ ਸਾਰੀ, ਤੇ ਆਪਾਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਹੜੇ ਆਪਣੀ ਵੀਡੀਓ ਲਈ ਸਪੈਸ਼ਲ ਟਾਈਮ ਕੱਢ ਕੇ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਭੈਣ ਭਰਾ ਸਪੋਰਟ ਕਰਦੇ ਆ। ਚਲੋ ਜੀ, ਆਪਾਂ ਇੱਕ ਦੂਜੇ ਦੀ ਸਪੋਰਟ ਨਾਲ ਹੀ ਅੱਗੇ ਜਾਣਾ।
ਤੇ ਆਪਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਸਭ ਨੂੰ ਤੰਦਰੁਸਤੀ ਦੇਈਂ, ਸਭ ਦੇ ਬੱਚਿਆਂ ਤੇ ਮਿਹਰ ਭਰੇ ਹੱਥ ਰੱਖੀਂ, ਤਰੱਕੀਆਂ ਬਖਸ਼ਣ ਸਾਰੇ। ਤੇ ਇਹੀ ਅਰਦਾਸ ਕਰਦੇ ਹਾਂ, ਜੇ ਖੇੜੇ ਸੁੱਖ ਤਾਂ ਵਿਹੜੇ ਸੁੱਖ ਜੀ। ਤੇ ਸਾਰਿਆਂ ਦੀ ਸੁੱਖ ਮੰਗਦੇ ਹਾਂ ਆਪਾਂ ਤਾਂ। ਜੇ ਗੁਆਂਢੀ ਹੱਸਦਾ ਤਾਂ ਆਪ ਵੀ ਹੱਸਦੇ ਹਾਂ, ਜੇ ਗੁਆਂਢੀ ਦਾ ਰੋਂਦਾ ਮੂੰਹ ਤਾਂ ਆਪ ਵੀ ਰੋਂਦੇ ਹਾਂ ਜੀ।